ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਬਾਰਾਂ ਵੱਛੀਆਂ ਲੈ ਕੇ ਆਏ ਆ, ਜਿਨ੍ਹਾਂ 'ਚ ਜਰਸੀ ਕ੍ਰੋਸ ਤੇ ਐਚ ਐਫ ਦੇ ਟੌਪ ਤੋਂ ਟੌਪ ਨਗੀਨੇ ਹੀ ਆ ਜੀ, ਜਿਨ੍ਹਾਂ ਦੀ ਉਮਰ ਲਗਭਗ ਚਾਰ ਕੁ ਮਹੀਨਿਆਂ ਤੋਂ ਸਟਾਰਟ ਹੋ ਕੇ ਤੇ ਦੋ ਦੰਦ ਤਿੱਕਰ ਆ ਜੀ ਬੱਚੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੁੱਲ ਰੇਟ ਜਮਾ ਜਾਇਜ਼ ਰਹਿਣ ਵਾਲੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਸੰਦੀਪ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ, ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਮੋਬਾਈਲ ਨੰਬਰ ਜੀ? ਠੀਕ ਆ ਬਾਈ, ਜਿਹੜਾ ਆਪਾਂ ਪਿਛਲਾ ਲਾਟ ਪਾਇਆ ਸੀ ਵਗ ਗਿਆ ਸੀਗਾ ਜੀ।
ਉਹ ਵੀਰੇ ਉਹਦੇ ਵਿਕ ਜਾਣੀ ਆ, ਤਾਂ ਵੀਡੀਓ ਲੋਡ ਹੋਣ ਦੀ ਲੋੜ।
ਅੱਜ ਵੀ ਫਿਰ ਆਫਰ ਹੀ ਕੱਢਣੇ ਆ।
ਹੁਣ ਮੇਰੇ ਫੋਨ ਤੇ ਹੀ ਵੇਖ ਲਓ ਕਿੰਨੇ ਫੋਨ ਆਏ ਪਏ ਬਾਈ, ਕਦੋਂ ਆਉਣੀ ਕਦੋਂ ਹੁਣ। ਯਾਰ ਇੰਨੀਆਂ ਵੱਛੀਆਂ ਦੀ ਇਕੱਲੇ ਇਕੱਲੇ ਨੂੰ ਆਪਾਂ ਵੀਡੀਓ ਨਹੀਂ ਪਾ ਸਕਦੇ, ਠੀਕ ਨੀ?
ਟਾਈਮ ਸਮਾਂ ਬਹੁਤ ਲੱਗ ਜਾਂਦਾ ਕਿਉਂਕਿ ਇਹਨਾਂ ਨੂੰ ਤਿਆਰ ਵੀ ਕਰਮ ਵਾਲੀਆਂ ਨੂੰ ਕਰਨਾ ਹੁੰਦਾ।
ਹਾਂ, ਸਮਾਂ ਲੱਗ ਜਾਂਦਾ। ਹੁਣ ਇਹ ਚ ਡਿਟੇਲ ਆਪਾਂ ਸਾਰੀਆਂ ਦੀ ਦੇ ਦਾਂਗੇ ਉਵੇਂ ਕੀ ਜੇ ਹੁਣ ਕੱਲੀ ਕੱਲੀ ਦਾ ਆਪਾਂ ਕੀ ਦੱਸਾਂਗੇ ਤੇ ਕੀ ਰੇਟ ਕਰਾਂਗੇ ਨਾ।
ਸਹੀ ਗੱਲ ਹੈ ਜੀ, ਸਾਰਿਆਂ ਨੂੰ ਇੱਕ ਵੀਡੀਓ ਹੀ ਜਾ ਵੜੂਗੀ।
ਬਾਕੀ ਮੇਨ ਮੁੱਲ ਇਹ ਆ, ਮੇਨ ਮੁੱਦਾ ਇਹ ਆ ਇਹਦੇ ਚ ਵੀਰੇ ਆਪਾਂ ਰੇਟ ਜੋੜਾ ਕਰਕੇ ਬਣਾਇਆ ਹੁੰਦਾ, ਰੇਟ ਜਾਇਜ਼ ਬਣਾਇਆ ਹੁੰਦਾ, ਠੀਕ ਆ। ਹੁਣ ਕੱਲੀ ਕੱਲੀ ਹਾਂ ਜਾਇਜ਼ ਹੁੰਦੇ, ਤੈਨੂੰ ਦੱਸਿਆ ਵੀ ਰੇਟ ਵੱਲੋਂ ਨਹੀਂ ਰੁਕਦੀਆਂ।
ਜਾਇਜ਼ ਅੱਜ ਵੀ ਜਾਇਜ਼ ਹੀ ਰਹਿਣ ਵਾਲੇ। ਠੀਕ ਹੈ ਜੀ,
ਪਰ ਭਰਾ ਇੱਕ ਗੱਲ ਤੁਹਾਨੂੰ ਦੱਸਦਾ ਨਾ, ਚਲੋ ਅਗਲੇ ਹਰ ਇੱਕ ਬੰਦੇ ਸਮਝਾ, ਪਰ ਬਰੀਡ ਤੇ ਕਲਰ ਵੇਖ ਲਾ ਬੱਚਿਆਂ ਦੇ ਕਿਹੋ ਜਿਹਾ ਬਾਈ, ਛਾਂਟ ਛਾਂਟ ਲਈਆਂ ਜਾਂ ਜਮਾ ਛਾਂਟ ਛਾਂਟ, ਕੱਲੇ ਕਦੇ ਦੋ ਇੱਕ ਤੋਂ ਕਦੇ ਇੱਕ ਫਾਰਮ ਚੋਂ ਕਦੋਂ ਐਂ ਲਿਆਂਦੀਆਂ ਹੋਈਆਂ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਆਏ ਨੀਗਾ ਬਾਈ
ਹਾਂ, ਆਪਾਂ ਤੈਨੂੰ ਫੇਰ ਕਹਿੰਦੇ ਆਪਾਂ ਨੂੰ ਮਜਬੂਰੀ ਨਹੀਂਗਾ ਵੀ ਆਪਾਂ ਵੇਚ ਕੇ ਦਵਾ ਦਾ ਵੀ ਆਪਾਂ ਕਹਿੰਦੇ ਵੀ ਸ਼ੌਂਕ ਨਾਲ ਵੇਖ ਲਾ ਵੀ ਰੰਗ ਕਿਹੋ ਜਿਹੇ ਬੱਚੀਆਂ ਹੈ।
ਰੰਗ ਵਾ ਚਿੱਟਾ ਹੀ ਲਈ ਫਿਰਦਾ ਅੱਜ ਤਾਂ।
ਚਾਹ ਕੇ ਵੀ ਨਹੀਂ ਬਾਈ ਟੀਕੇ ਭਰਾ ਕੇ ਵੀ ਨਹੀਂ ਘਰੇ ਬਾਰਾਂ ਇਹੋ ਜਿਹੀਆਂ ਤਿਆਰ ਕਰ ਸਕਦੇ ਆਪਾਂ, ਜੇ ਚਾਹ ਕੇ ਭਰਾਉਣੇ ਹੁਣ ਵੀ ਹਾਂ ਇਹੋ ਜਿਹੀਆਂ ਵੱਛੀਆਂ ਹੋ ਜਾਣ।
ਨਹੀਂ ਹੁੰਦੀ ਉਹ, ਜੇ ਬੱਚਾ ਆ ਗਿਆ ਉਹ ਖਤਮ ਹੋ ਜਾਣਾ ਕੰਮ।
ਹਾਂ ਬਸ ਖਤਮ। ਹੁਣ ਕੁਆਲਟੀਆਂ ਦੇਖ ਲਓ ਕਿੱਦਾਂ ਦੀਆਂ ਤੁਸੀਂ ਆਪ ਹੀ।
ਸਹੀ ਗੱਲ ਹੈ ਜੀ। ਤੇ ਮੁੱਲ ਉਹ ਕਰਨੇ ਆ ਬਈ, ਜੇ ਸੀਮਨ ਤੋਂ ਲੈ ਕੇ ਬੱਚਾ ਪਾਲਣਾ ਹੋਵੇ ਤਾਂ ਉਹਨੇ ਚ ਪਾਲਣਾ ਨਹੀਂ,
ਵੀਰੇ ਮੈਂ ਤੈਨੂੰ ਆਪਾਂ ਕਹਿੰਦੇ ਨਹੀਂ, ਜਿਹਦੇ ਬੰਦੇ ਦੇ ਹੱਥ 'ਚ ਫੋਨ ਆਇਆ, ਜਿਹਦਾ ਚਾਹ ਬਾਣਾ, ਜਿਹਨੇ ਤਾਂ ਚਲੋ ਹੁਣ ਨਾ ਇਦਾਂ ਵੇਖਣਾ ਵੀ ਫੋਨ ਲਾ ਲਿਆ ਐਵੇਂ ਹਨਾ, ਉਹ ਤਾਂ ਨਹੀਂ ਮੈਂ ਕਹਦਾ, ਜਿਹਨੇ ਲੈਣੀ ਆ ਉਹ ਤਾਂ ਉਦੋਂ ਹੀ ਵੱਛੀ ਲੈ ਲੂਗਾ, ਵੀਡੀਓ ਡਿੱਗਣ ਸਾਰ ਉਦੋਂ ਹੀ ਲੈ ਲੂਗਾ ਵੱਛੀ।
ਉਹਦਾ ਵੀਡੀਓ ਡਿੱਗਣ ਨਹੀਂ ਦਿੰਦਾ। ਠੀਕ ਹੈ ਜੀ, ਕਿੱਧਰੋਂ ਸ਼ੁਰੂ ਕਰਕੇ?
ਹਾਂਜੀ, ਇੱਧਰੋਂ ਸ਼ੁਰੂ ਕਰ ਲਿਓ ਜੋੜੇ ਤੋਂ।
ਠੀਕ ਆ ਬਾਈ, ਪਹਿਲਾਂ ਤਾਂ ਜੋੜਾ ਹੀ ਬੜਾ ਚਿੱਟਾ ਲਈ ਫਿਰਦਾ, ਗੋਰੀਆਂ ਮੇਮਾਂ ਵਰਗਾ।
ਬਾਹਲੀਆਂ ਚੰਗੀਆਂ ਵੱਛੀਆਂ ਮੈਂ ਤੈਨੂੰ ਇੱਕ ਇੱਕ ਹੋਰ ਵੀ ਐ ਥਣ ਝੋਲੀ ਦੀ ਨਾ ਵੱਛੀ ਮਾੜੀ ਹੋਊਗੀ, ਦੇਖਿਆ ਸਾਰੀਆਂ ਚ ਥਣ ਵੇਖ ਲੈ।
ਇਹ ਤਾਂ ਗੱਲ ਇੱਕ ਸੱਚ ਹੋਰ ਆਪਾਂ ਗੱਲ ਖੀਰੀਆਂ ਜੀ ਸਾਰੀਆਂ ਇਹ
ਹਾਂਜੀ ਹਾਂਜੀ, ਖੀਰੀਆਂ ਨਹੀਂ, ਉਹ ਐਂਡ ਤੇ ਜਾ ਕੇ ਜਿਹੜੀਆਂ ਵੱਡੀਆਂ ਦੱਸਾਂਗੇ ਵੀਡੀਓ, ਜਿਹੜੀ ਖੀਰੀ ਖੀਰੀ ਦੱਸਾਂਗੇ।
ਦੱਸਾਂਗੇ, ਜਿਹੜੀ ਦੋ ਕੁ ਨਾਗ ਨਹੀਂ ਖੀਰੇ, ਬਾਕੀ ਸਾਰੇ
ਦਸ ਦਸ ਬੱਚੇ ਖੀਰੇ ਆ, ਪਰਲੇ ਬੱਚਿਆਂ ਦੇ ਇੱਕ ਇੱਕ ਦੰਦ ਸਿੱਟਾ, ਉਹ ਦੱਸ ਕੇ ਦੇਵਾਂਗੇ, ਉਹ ਭਾਅ ਹੀ ਉਹੋ ਜਿਹਾ ਦੇ ਦਾਂਗੇ, ਉਹਦੇ ਫੜ ਆ।
ਗਰੰਟ ਉਹ ਆਪਾਂ ਬਾਅਦ ਚ ਭਾਈ ਜੇ ਦੰਦ ਤਾਂ ਭਾਅ ਉਹ ਜਾਵੜੂ।
ਦੇਖੀ ਵੀਰੇ ਥਣ ਦੇਖੀ, ਥਣ ਦੇ ਐ ਨਹੀਂ ਹੈਗਾ ਵੀ ਜੇ ਉਹ ਤੋਂ ਕਲਰ ਕਲਰ ਹੀ ਆ, ਕਲਰ ਵੀ ਝੋਲੀ ਦੀ ਬੱਚੀ ਮਾੜੀ ਹੋਊ, ਕਲਰ ਵੀ ਚੰਗਾ ਹੋਊ ਤੇ ਝੋਲੀ ਦੀ ਵੀ ਚੰਗੀ ਹੋਊ।
ਲਓ ਜੀ, ਕਰੋ ਝੋਲੀ ਚੈੱਕ। ਠੀਕ ਆ ਵੀਰੇ, ਤੇ ਇੱਕ ਨੰਬਰ ਤੋਂ ਕਰਦੇ ਆ ਸ਼ੁਰੂ।
ਹਾਂਜੀ,
ਜੋੜਾ ਜੋੜਾ ਹੀ ਤੋਰ ਲਈ, ਜੋੜਾ ਜੋੜਾ, ਨਹੀਂ ਤਾਂ ਵੀਡੀਓ ਬਾਹਲੀ ਲੰਬੀ ਹੋ ਜੂ।
ਜੋੜਾ ਬੜਾ ਲੰਮਾ
ਆ ਤਾਂ ਜੀ ਗੋਰੀਆਂ ਮੇਮਾਂ ਵਰਗੀਆਂ, ਥਣ ਪੂਰਾ ਟੌਪ ਦਾ, ਕੁਆਲਿਟੀ ਪੂਰੀ ਟੌਪ ਦੀ, ਰੰਗ ਜੇ ਸਕੈਚ ਨਾ ਕਰਨ ਲੱਗ ਜਾ ਤਾਂ ਇਹ ਜਿਹਾ ਹੋਣਾ ਨਹੀਂ ਮੇਰੇ ਹਿਸਾਬ ਨਾਲ।
ਨਹੀਂ ਹੁੰਦਾ ਵੀਰੇ।
ਕਿੰਨੀ ਉਮਰ ਆ ਦੋਨੇ ਬੱਚਿਆਂ ਦੀ ਜੀ
ਇਹ ਵੀਰੇ ਬੱਚੀਆਂ ਤੂੰ ਅੱਠ ਤੋਂ ਨੌ ਨੌ ਮਹੀਨੇ ਦੀਆਂ ਲਾ ਲਗੇ।
ਅੰਦਾਜ਼ਾ?
ਹਾਂ, ਇੰਨੇ ਚਿਰ ਦੀਆਂ।
ਆਪਣੀਆਂ ਲਿਆਂਦੀਆਂ ਹੁੰਦੀਆਂ, ਆਪਾਂ ਐਵੇਂ ਬਾਹਲੇ ਗਾਰੰਟੀਆਂ ਲਈ ਜਾਗੇ ਉਹਦਾ ਫਾਇਦਾ ਨਹੀਂ, ਪਰ ਕੁਆਲਿਟੀ ਵੀਰੇ ਮੂੰਹੋਂ ਬੋਲਦੀ ਆ।
ਹਾਂ ਹਾਂ, ਲੈ ਕੁਆਲਿਟੀ ਦੇਖ ਬਾਈ,
ਐਂਡ ਮੈਂ ਕਹਾ ਉਹਦੇ ਕਹਿਣ ਵਾਂਗੂ ਕੋਕਾ ਕੋਲਾ ਪਿਆ ਦੇ ਗੱਲ ਥਾਂ ਹੀ ਤੁਸੀਂ ਉਹ ਚੀਜ਼ ਆ।
ਆਂਦੇ ਸਹੀ ਗੱਲ ਆ, ਪਿਆਰੀਆਂ ਬਹੁਤ ਬੱਚੀਆਂ, ਕੁਆਲਿਟੀ ਬਹੁਤ ਆ ਵੀਰੇ।
ਕੁਆਲਿਟੀ ਬਹੁਤ ਚੰਗੀ ਆ ਜੀ।
ਲੈ ਬੰਦ
ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਝੋਲੀ ਬਹੁਤ ਸੋਹਣੀ, ਫੋੜ ਸ਼ਾਂਕ ਦਾ ਦਾਣਾ ਵੀ ਨਹੀਂ।
ਨਾ ਨਾ ਜਮਾ ਹੀ ਨਹੀਂ ਵੀਰੇ, ਬੰਦ ਉਹ ਦੱਸ ਕੇ ਦਵਾਂ, ਦੱਸ ਕੇ ਦਵਾਂਗਾ ਨਾ
ਜਿਹਦੇ ਹੋਈ ਉਹਦੇ ਦੱਸ ਕੇ ਦੇਵਾਂਗੇ, ਤੇ ਨਹੀਂ ਜਿਹਦੇ ਕਹਿਦਾ ਨਹੀਂ ਤਾਂ ਉਹ ਨਹੀਂ।
ਵੀਰੇ। ਆਪਾਂ ਨੇ ਇਹ ਨਾ ਇਹ ਨਹੀਂ ਲੈਂਦੇ ਵੀ ਆਪਾਂ ਕਿਸੇ ਨੂੰ ਦੇਣੀ ਆ, ਆਪਾਂ ਪਹਿਲਾਂ ਜਦੋਂ ਲੈਂਦੇ ਆਪਣੇ ਖਾਤਰ ਲੈਂਦੇ ਆ, ਫੇਰ ਕਿਸੇ ਨੂੰ ਦਿੰਦੇ ਆ।
ਸਹੀ ਗੱਲ, ਜੇ ਬਈ ਖੜ ਵੀ ਗਈਆਂ ਆਪਾਂ ਪਾਲ ਲਾਂਗੇ।
ਹਾਂ, ਆਏ ਨਹੀਂ। ਹਾਂ ਖੜ ਕੀ ਇਹ ਇਹ ਤਾਂ ਵੀਰੇ ਜਿਵੇਂ ਮੰਨ ਲਾ ਜਿਹੜਾ ਬੰਦਾ ਵਾ ਹਨਾ, ਇਹਨਾਂ ਨੂੰ ਫੀਡ ਦੀਆਂ ਦਸ ਬੋਰੀਆਂ ਖਵਾ ਦੇ, ਜਿੰਨੇ ਦੀਆਂ ਲਵਾਂਗੇ ਦੁੱਗਣੇ ਦੀਆਂ ਐਂ ਵੇਚ ਲਾ, ਤਿਆਰ ਤੁਰ ਦੀਆਂ ਗੱਲਾਂ ਹੀ ਵੱਖਰੀਆਂ।
ਸਹੀ ਗੱਲ ਆ।
ਹਾਂ,
ਤੇ ਡਿਮਾਂਡ ਜੋੜੇ ਪਹਿਲੇ ਦੀ
ਡਿਮਾਂਡ ਵੀਰੇ ਕੁਛ ਕੱਲ ਬਾਈ ਹਜ਼ਾਰ ਨੂੰ ਜੋੜਾ ਦੇ ਦਾਂਗੇ, ਜਾਂ ਮਾਨ ਤਾਨ ਕਰ ਦਿਆਂਗੇ, ਪਰ ਵੇਲਾ ਵੀ ਜੈਵਾਂ ਜਾਇਜ਼ ਹੀ ਆ, ਖਿੱਚ ਗਿਆ ਜਮ।
ਹੋ ਜੂ ਮਾਨਤਾ ਜੈ ਜੀ। ਰੰਗ ਵਾਲਾ ਚੰਗਾ, ਪ੍ਰਿੰਟ ਬਹੁਤ ਚੰਗਾ ਜੀ।
ਹਾਂ, ਪ੍ਰਿੰਟ ਬਹੁਤ ਚੰਗਾ ਵੀਰੇ। ਹਾਂ
ਤੇ ਸੀਮਾ ਰਿਕਾਰਡ ਕੋਈ ਹੈਗਾ?
ਵੀਰੇ, ਰਿਕਾਰਡ ਤਾਂ ਹੈਗੇ ਆ ਕੋਈ ਬਰੂਡ ਦੀਆਂ ਵਿੱਚੋਂ, ਜਿਵੇਂ ਕੋਈ ਹੈਗੇ ਸਾਰੇ ਏਬੀਐਸ ਜਿਵੇਂ ਬਰੂਡ ਹੈਗੇ, ਮੈਂ ਉਹ ਨਹੀਂ ਕੰਮ ਕਰਦਾ ਯਾਰ। ਹੁਣ ਇੱਕ ਮਿੰਟ ਕਹਿਣ ਨੂੰ ਤਾਂ ਮੈਂ ਕਹਿ ਦੇਣਾ ਬਾਈ ਇੱਕ ਬਰੂਡ ਦੀ ਆ, ਇੱਕ ਸਟਰਕਚਰ ਦੀ ਫਲਾਣੇ, ਉਹ ਫਾਇਦਾ ਨਹੀਂ ਯਾਰ। ਠੀਕ ਆ, ਗਾ ਹੋਰ ਨਿਕਲ ਜੇ ਫਿਰ ਚੰਗਾ ਨਹੀਂ ਲੱਗਦਾ ਬੰਦਾ, ਆਪਦੀ ਸਮਝ ਨਾ ਲਓ।
ਚੰਗਾ ਨਹੀਂ ਲੱਗਦਾ, ਸਮਝ ਨਾਲ ਆਪਦੀ ਨਾਲ ਲੈ ਜੀ।
ਹਾਂ, ਹੁਣ ਮੈਂ ਬਾਈ ਇੰਨੇ ਦਾ ਬਾਰਾਂ ਦੇ ਕਿੱਥੋਂ ਯਾਦ ਰੱਖ ਲੂੰਗਾ ਯਾਰ, ਯਾਦ ਹੀ ਨਹੀਂ ਰਹਿੰਦਾ।
ਠੀਕ ਆ, ਇਹ ਤਾਂ ਗੱਲ ਹੈਗੀ ਆ, ਯਾਦ ਨਹੀਂ ਰਹਿੰਦੇ ਕਿਉਂਕਿ ਇਹ ਕੀ ਪਤਾ ਕੱਲ ਨੂੰ ਚਾਰ ਹੋਰ ਆ ਜਾਣੀਆਂ, ਚਾਰ ਇਧਰੋਂ ਵੇਖ ਜਾਣੀਆਂ।
ਹਾਂ ਹਾਂ, ਯਾਦ ਸ਼ਾਮ ਨੂੰ ਐਨ ਮੁੜ ਕੀ ਫਾਇਦਾ।
ਸਹੀ ਗੱਲ ਹੈ।
ਹਾਂ
ਤੇ ਆਹ jersey ਤੇ ਐਚ ਐਫ ਦਾ ਜੋੜਾ ਬਣਾਤਾ, ਇਹਨੂੰ ਵੀ ਤੋਰ ਲਾ।
ਹਾਂ, ਇਹ ਜੋੜਾ ਤੋੜ
ਦੋਨਾਂ ਬੱਚਿਆਂ ਦੀ ਉਮਰ ਕਿੰਨੀ ਕੁ?
ਇਹ ਵੀਰੇ ਹੈਗੀਆਂ ਚਾਰ ਪੰਜ ਪੰਜ ਮਹੀਨੇ ਦੀਆਂ ਬੱਚੀਆਂ।
ਚਾਰ ਤੋਂ ਪੰਜ ਮਹੀਨਿਆਂ ਦੇ।
ਹਾਂ ਹਾਂ, ਨਹੀਂ ਫੋੜ ਛਾਂਗ ਨਹੀਂ ਵੀਰੇ।
ਫੋਰ ਸ਼ਾਂਕ ਦੋਨਾਂ ਦੇ, ਗਾਰੰਟੀ ਆ।
ਹਾਂ, ਚਾਰ ਚਾਰ ਥਾਣਾ
ਠੀਕ ਆ ਜੀ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਕੀ ਰੋਕ ਲਈ ਵੀਰੇ।
ਰੋਕ ਦੇ।
jersey ਬੜੀ ਚੰਗੀ ਆ ਵੀਰੇ, ਤੇ ਇਹ ਡੱਬੀ ਵੀ ਵੀ ਚੰਗੀ ਆ।
ਹਾਂ ਹਾਂ, ਜੋੜਾ ਇੱਕੋ ਜਿਹਾ, ਇੱਕੋ ਕੱਦ ਕਰਦਾ ਕਰਦਾ
ਰੋਕ ਲਈ ਇੱਕ ਮਿੰਟ, ਬੱਚੇ ਆ ਥੋੜੇ ਜਿਹੇ ਭੱਜਦੇ ਆ। ਲਓ ਜੀ, ਚੈੱਕ ਕਰ ਲਓ।
ਜਾਣ ਦੇ।
ਹਾਂਜੀ ਹਾਂਜੀ, ਬੰਦ ਹੋ ਜੀ, ਕੋਈ ਗੱਲ ਨਹੀਂ। ਇਹ ਜੋੜੇ ਦੀ ਡਿਮਾਂਡ
ਇਹ ਜੋੜੇ ਦੀ ਡਿਮਾਂਡ ਵੀਰੇ ਚੌਦਾਂ ਹਜ਼ਾਰ ਰੁਪਿਆ। ਹਾਂ, ਇੱਕ ਦੇਖੀ ਤਾਂ ਚਲੋ ਕੁਆਲਿਟੀ ਦੇਖੀ ਬੱਚੇ,
ਇਹ ਮਾੜਾ ਰੋਕ ਲਈ, jersey ਦਾ ਥਾਣ ਦਿਖਾ ਤੂੰ ਮਗਰੋਂ।
ਦਿਖਾਉਣਾ ਦਿਖਾਉਣਾ ਵੀਰੇ, ਦਿਖਾਉਣਾ, ਸਾਰੀ ਚੈੱਕ ਕਰਾਉਣੀ।
ਲਓ ਜੀ, ਚੈੱਕ ਕਰੋ।
ਅਰੇ ਬੱਚਾ ਹੀ ਆ, ਦੇਖੀ ਖਾਣ ਦੇ, ਖਾਣ ਦੋਨਾਂ ਬੱਚਿਆਂ ਨੂੰ ਬਹੁਤ ਚੰਗੇ, ਗੱਬਣਾ ਗੱਬਣਾ ਰਗੀਆਂ ਨਾ।
ਲਓ ਜੀ, ਕਰੋ ਚੈੱਕ। ਬਾਹਲਾ ਚੰਗਾ ਥਾਣ ਲੱਗਿਆ ਵਾ, ਬਾਹਲਾ ਚੰਗਾ ਥਾਣ ਲੱਗਿਆ ਵਾ।
ਲੈ ਲੈ ਵੀਰੇ ਬੰਦ।
ਜੇ ਹੁਣ ਹੀ ਐਡਾ ਐਡਾ ਤੇ ਜਿੱਦੇ ਤਿਆਰ ਹੋ ਗਈ।
ਇਹ ਜੋੜੀ ਵੀਰੇ ਦੋ ਨੰਬਰ ਜੋੜੀ ਚੌਦਾਂ ਹਜ਼ਾਰ ਦੀ, ਚੌਦਾਂ ਹਜ਼ਾਰ।
ਦੋ ਨੰਬਰ 'ਚ ਜੇ ਕੋਈ ਇੱਕ ਉਧਰੋਂ ਲੈਣੀ ਚਾਹੁੰਦਾ, ਇੱਕ ਇਧਰੋਂ, ਤਾਂ ਉਹ ਬਾਈ ਨੂੰ ਫੋਨ ਕਰ ਲੇ, ਉਸ ਹਿਸਾਬ ਨਾਲ ਐਡਜਸਟ, ਉਹਦਾ ਰੇਟ ਅੱਡ ਬਣੂਗਾ।
ਉਹ ਵੀਰੇ ਫੋਨ ਕਰਕੇ ਉਹਦਾ ਰੇਟ ਅੱਡ ਬਣੂਗਾ। ਹਾਂਜੀ ਹਾਂਜੀ,
ਜਿਹੜੀ ਜੋੜੀ ਤੁਹਾਨੂੰ ਦਿਖਾਈ ਗਈ ਦੋ ਨੰਬਰ ਜੋੜੀ ਚੌਦਾਂ ਹਜ਼ਾਰ ਦੀ।
ਆਹ ਜੋੜੀ ਵੇਖ ਲਓ,
ਅਗਲੀ ਜੋੜੀ ਡੱਬੀਆਂ ਬੱਚਿਆਂ ਦੀ ਤੋਰ ਲਈ।
ਇਹ ਡੱਬੇ ਵਿੱਚ ਆ ਤੋੜ ਦੇ ਵਿੱਚ।
ਇਹਨਾਂ ਦੀ ਉਮਰ ਵੀਰੇ ਕਿੰਨੀ ਕਾ?
ਇਹ ਵੀਰੇ ਹੈਗੀਆਂ ਅੱਠ ਤੋਂ ਨੌ ਨੌ ਮਹੀਨਿਆਂ ਦੀ ਹੈ ਇਹਨਾਂ ਦੀ।
ਅੱਠ ਤੋਂ ਨੌ ਮਹੀਨੇ ਉਮਰ ਆ ਜੀ।
ਹਾਂ, ਅੱਠ ਅੱਠ ਮਹੀਨੇ ਮੰਨ ਕੇ ਲੈ ਲਵੇ ਬੰਦਾ।
ਠੀਕ ਆ ਜੀ। ਇਹ ਤਾਂ ਖੀਰੇ ਆ, ਗਾਰੰਟੀ ਵਾਲਾ ਕੰਮ ਆ, ਖੀਰੇ ਆ।
ਖੀਰੇ ਖੀਰੇ ਬੱਚੇ ਬਹੁਤ ਵਧੀਆ ਬੱਚੇ ਆ ਵੀਰੇ।
ਠੀਕ ਆ ਜੀ।
ਹੁਣ ਤੇ ਇੱਕੋ ਫਾਰਮ ਚੋਂ ਲਈਆਂ ਨੇ, ਆਪਾਂ ਗਲਤ ਨਹੀਂ ਕਹਿੰਦੇ, ਜੋੜਾ ਪਾਸੋਂ ਲਿਆ, ਇੱਕ ਫਾਰਮ ਦੀਆਂ ਬੱਚੇ ਚੰਗੀਆਂ ਵੱਡੀਆਂ ਗਾਈਆਂ ਦੀਆਂ ਬੱਚੀਆਂ।
ਕੁਆਲਿਟੀ ਇਹਨਾਂ ਦੀ ਵੀ ਚੰਗੀ ਆ,
ਉਹ ਹੁਣ ਵੀਰੇ ਇਹੋ ਜਿਹੀ ਲੂਈ ਦੋਗਲੀ ਗਾਂ ਤੇ ਥੋੜੀ ਹੁੰਦੀ ਹੈ ਜੇ ਆਪਾਂ ਕਹੀਏ ਹਨਾ।
ਵੱਡੀਆਂ ਗਾਈਆਂ ਦੀ,
ਹਾਂ, ਇਹ ਖੁੱਲੀਆਂ ਰਹੀਆਂ ਕਰਕੇ
ਦੋਗਲੀ ਗਾਂ ਦੇ ਬਈ ਕਿੱਥੇ ਆ ਇਹ ਤਾਂ ਬੱਚੇ ਆ, ਇਹ ਨਿਖਰਨੇ ਆ, ਜਿਵੇਂ ਜਿਵੇਂ ਵੱਡੇ ਹੋਣਗੇ ਉਵੇਂ ਉਵੇਂ ਨਿਖਰਨੇ ਆ ਜੀ।
ਨਿਖਰਨੇ
ਬਾਕੀ ਕੁਆਲਟੀਆਂ ਤੁਸੀਂ ਆਪ ਹੀ ਚੈੱਕ ਕਰ ਲਿਓ ਜੀ।
ਆ ਜਾ।
ਦੰਦੋਂ ਖੀਰ ਰਹੀ ਆ ਇਹ ਵੀ ਬੱਚੇ।
ਖੀਰੇ ਖੀਰੇ ਖੀਰੇ।
ਕਿੰਨੀ ਕੁ ਉਮਰ ਆ ਦੋਨਾਂ ਦੀ ਜੀ?
ਆ ਦੇਖੀ ਕੁਆਲਿਟੀਆਂ ਦੇਖੀ, ਖੜ ਜਾ ਖੜ ਜਾ, ਇੱਕ ਤਾਂ ਬੰਨੇ ਨਹੀਂ ਕਰਕੇ ਥੋੜੀ ਹਲਤ ਕਰਦੇ ਵੱਧ।
ਸਹੀ ਗੱਲ ਹੈ। ਠੀਕ ਆ ਵੀਰੇ,
ਆ ਦੇਖੀ, ਆ ਦੇਖੀ ਵੀਰੇ, ਹੁਣ ਬੋਦੀਆਂ ਬਾਦੀਆਂ ਦੇਖ, ਇਹਨਾਂ ਨੇ ਲੂਈਆਂ ਲਾਈਆਂ ਦੇਖ ਬੱਚੀਆਂ
ਠੀਕ ਆ, ਇਹਨਾਂ ਦੀ ਵੀ ਫੋੜ ਛਾਂਗ ਦੀ ਗਾਰੰਟੀ ਹੈ।
ਗਾਰੰਟੀ ਵੀਰੇ। ਇੱਕ ਦਿਨ ਮਾੜੇ ਦਿਖਾ ਦਵਾਂ ਤਾਂ ਹੁੰਦੀ ਉਹ ਫੋੜ ਛਾਂਗ ਚ, ਚਲੋ ਆਉਂਦੀ ਨਹੀਂ, ਅਗਲਾ ਕਈ ਵਾਰ ਅਗਲਾ ਕਹਿ ਦਿੰਦਾ।
ਠੀਕ ਹੈ ਜੀ,
ਐ ਤੈਨੂੰ ਦਿਖਾਉਣਾ, ਬੰਨੀ ਬੰਦ।
ਠੀਕ ਹੈ ਜੀ। ਨਹੀਂ ਉਹ ਤਾਂ ਇੱਕ ਤਾਂ ਹੁੰਦੀ ਆ ਵੈਸੇ ਹੀ ਮਾੜੀ ਜਿਹੀ ਬੂਬੀ ਜੀ।
ਨਹੀਂ ਨਹੀਂ, ਇੱਕ ਮਿੰਟ ਆ ਦਿਖਾਉਣੇ ਵੀਰੇ ਆਪਾਂ ਨੂੰ ਪਤਾ, ਆਪਾਂ ਲਾਂਭੇ ਵਾਲੇ ਤੋਂ ਡਰ ਲੱਗਦਾ ਆਪਾਂ ਇਹ ਕੰਮ। ਆ ਦੇਖੀ, ਆ ਦੇਖ, ਆ ਥਾਣ ਤਾਂ ਆ ਦੇਖ, ਦੇਖੀ ਮਾਰੇ ਲੈ, ਇਹ ਥਾਣ ਚਾਰ ਹੀ ਨਾ ਵੇ ਸਾਡੇ ਥਾਣ ਚਾਰ ਇਹਨਾਂ ਦੇ ਆ ਜਿਹੜੇ ਹੁਣ ਤਾਂ ਵਾਲੇ ਬਸ ਨਹੀਂ ਹੁੰਦੇ ਮਾੜੇ ਮਾੜੇ, ਆ ਥਾਣ ਤਾਂ ਚਾਰ ਰਹੇ ਦੁੱਧ ਦੇ ਹੁਣ ਤਾਂ ਉਹ ਮਾੜੇ ਹੀ ਆ।
ਫੜ ਜਾ, ਫੜ ਲਈ ਇਹਨੂੰ। ਹਾਂ ਉਹਦਾ ਉਹ ਰਹੇ ਬਿੰਦ, ਇਹ ਤਾਂ ਫੋਟ ਬਣਨੀ ਵੀ ਨਹੀਂ।
ਹਾਂ, ਬਿੰਦੀਆਂ ਨਹੀਂ ਤਾਂ ਇਹ ਨਹੀਂ ਬਣਦੀ।
ਇਹ ਜੇ ਫੋਟ ਹੁੰਦੇ ਥਾਂ ਦੇ ਬਰੋਬਰ ਹੋਣੇ ਸੀਗੇ ਵੈਸੇ ਯਾਰ, ਦਾਣੇ ਜੇ ਦਾਣੇ ਜੇ ਕਹਿ ਸਕਦੇ ਆ।
ਨਹੀਂ ਨਹੀਂ ਨਹੀਂ, ਇਹ ਨਹੀਂ ਵੀਰੇ ਫੁੱਟ ਤਾਂ ਉਹ ਯਾਰ ਆਪਾਂ ਕਹਿੰਦੇ ਅਗਲਾ ਵਹਿਮ ਨਾ ਕਰ ਜੇ ਕੋਈ ਹਨਾ। ਹਾਂ ਹਾਂ, ਦਾਣੇ ਦਾਣੇ ਜੀ, ਹਾਂ ਦਾਣੇ ਜੀ।
ਤੇ ਇਹ ਜੋੜੇ ਦਾ ਡਿਮਾਂਡ ਤਿੰਨ ਨੰਬਰ ਜੋੜਾ, ਠੀਕ ਆ, ਪੰਦਰਾਂ ਹਜ਼ਾਰ ਦਾ।
ਇਹ ਜੋੜਾ ਪੰਦਰਾਂ ਹਜ਼ਾਰ ਦਾ ਦੇ। ਹਾਂ, ਤਿੰਨ ਨੰਬਰ ਜੋੜਾ ਪੰਦਰਾਂ ਹਜ਼ਾਰ।
ਅੱਗੇ ਛੋਟੇ ਬੱਚੇ ਆ ਗਏ ਆ।
ਇਹ ਬੱਚੇ ਵੇਖੋ ਜੀ, ਇਹਨਾਂ ਦੀ ਕੁਆਲਿਟੀ ਵੇਖ ਬਰਾੜ ਦੀ,
ਇਹ ਬੱਚੇ ਤਾਂ ਛੋਟੇ ਆ ਤੇ ਪਰ ਆਹ ਔਰਲੀ ਤੇ ਮੈਂ ਕਿਹਾ ਆੜਤੀਏ ਦੇ ਸਰਾਣੇ ਵਰਗੀ ਲਈ ਫਿਰਦਾ ਤੂੰ, ਗੋਲ ਮਟੋਲੀ।
ਕਵਾ ਕੁਆਲਿਟੀ ਵੇਖੀ ਤੂੰ ਵੇਖ ਤੇ ਚੀਜ਼ਾਂ ਦਾ ਵੇਖ। ਉਹ ਯਾਰ ਤੈਨੂੰ ਮੈਂ ਸਭ ਰਾਤ ਗੱਲ ਕੀ, ਬੰਦੇ ਦਾ ਫੋਨ ਆਇਆ, ਕਹਿੰਦੇ ਵੀ ਇਹਨੂੰ ਫੜੀ ਭੱਜਣਾ ਜਾਵੇ, ਲੈ ਉਰੇ ਲੈ ਉਰੇ ਲੈ।
ਲਓ ਜੀ, ਹੈਂ ਫੜ ਲੈ। ਇਹ ਮੈਨੂੰ ਲੱਗਦਾ ਬੰਨੀ ਵੀ ਨੀ ਤੂੰ ਪਰਲੀ ਤਾਂ।
ਨਹੀਂ ਬੰਨੀ ਨਿੱਕੇ ਇਹ ਦੋਨੇ ਨਹੀਂ ਬੰਨੀਆਂ ਸੀ, ਉਹਨਾਂ ਦੇ ਘਰੇ ਵੀ ਨਹੀਂ ਬੰਨੀਆਂ ਸੀ, ਤੋਂ ਲਈਆਂ ਆਪਾਂ। ਉਰੇ ਲੈ ਇਹਨੂੰ, ਉਰੇ ਲਿਆ।
ਠੀਕ ਆ ਜੀ, ਲਓ ਜੀ,
ਤੇ ਇਹ ਨਾ ਵੀਰੇ ਆਪਾਂ ਨੂੰ ਨਾ ਫੋਨ ਪਹਿਲੇ ਵੀ ਆਏ ਸੀਗੇ, ਉਹ ਕਹਿੰਦੇ ਵੀ ਭਾਵੇਂ ਨਿੱਕੀ ਹੋਵੇ, ਹਰ ਇੱਕ ਬੰਦੇ ਨੇ ਇਹ ਕਿਹਾ ਵੀ ਸਾਨੂੰ ਬਰੀਡ ਫੁੱਲ ਚਾਹੀਦੀ, ਬਰੀਡ ਅਸੀਂ ਤਿਆਰ ਆਪੇ ਕਰ ਲਾਂਗੇ।
ਹਾਂ ਬਰੀਡ ਫੁੱਲ ਚਾਹੀਦੀ ਆ।
ਆਹ ਜੋੜੀ ਆਈ।
ਠੀਕ ਆ, ਲਓ ਜੀ, ਆਹ ਤਾਂ ਪਰਲੀ ਤਾਂ ਬਾਹਲੀ ਗੁੱਦ ਗੁੱਦੀ ਜੀ ਲੈ, ਖਰਗੋਸ਼ ਵਰਗੀ ਆ ਇਹ ਤਾਂ ਯਾਰ।
ਹਾਂ ਲੈ ਖਰਗੋਸ਼ ਵਰਗੀ ਜਮਾਂ ਤੇ ਕੰਨ ਵੇਖੀ ਨਿੱਕੇ ਨਿੱਕੇ ਲੈ।
ਹਾਂ ਸਹੀ ਗੱਲ ਆ, ਖਰਗੋਸ਼। ਤੇ ਇਹ ਜੋੜੇ ਛੋਟੇ ਦਾ ਮੁੱਲ, ਉਮਰ ਕਿੰਨੀ ਇਹਨਾਂ ਦੀ ਹੋਊ?
ਇਹ ਤਾਂ ਵੀਰੇ ਹੈਗੀ ਆ ਮਤਲਬ ਮਹੀਨੇ ਡੇਢ ਮਹੀਨੇ, ਦੋ ਦੀ ਦੋ ਤੋਂ ਘੱਟ ਆ ਇਹ, ਮੰਨ ਤਿੰਨ ਮਹੀਨੇ ਲਾ ਲਗੇ।
ਠੀਕ ਆ, ਠੀਕ ਆ ਜੀ,
ਹਾਂਜੀ, ਇਹ ਜੋੜਾ ਵੀਰੇ ਆਪਾਂ ਗਿਆਰਾਂ ਹਜ਼ਾਰ ਦਾ ਦੇ ਦਾਂਗੇ, ਆਫਰ ਹੀ ਆ ਵੀਰੇ।
ਆਫਰ ਹੀ ਆ।
ਆ ਚੀਜ਼ ਤਾਂ ਦੇਖ ਲੈ ਕਿੱਦਾਂ ਦੀ ਆ।
ਮਗਰ ਕੀ ਰਹਿ ਗਿਆ ਬਾਈ? ਪਚਵੰਜਾ ਸੌ ਰੁਪਈਆ ਇੱਕ ਦਾ ਦੋਨੋਂ ਇਹ ਜੀ।
ਇਹ ਇਹ ਸੀਮਨ ਸੈਕਸਰ ਦੀ ਹੈ ਜਿਹੜੀ, ਮੈਂ ਦੱਸ ਕੇ ਦਿੱਤੀ ਉਹਨੇ ਸਾਰਾ ਕੁਝ ਦੱਸਿਆ ਦੱਸਿਆ ਸਾਰੇ ਵੀ ਜਿਹੜੇ ਜਿਹੜੇ ਮੈਨੂੰ ਚੇਤੇ ਉਹ ਦੱਸੀ ਜਾਂਦਾ ਮੈਂ।
ਠੀਕ, ਇਹ ਸੈਕਸਰ ਸੀਮਨ ਦੀ ਗੋਲ ਮਟੋਲੀ ਆ, ਪਰ ਚਲ ਸੀਮਨ ਦਾ ਸੈਕਸਡ ਹੈਗਾ ਹੀ ਹੈਗਾ, ਸੰਭੀ ਪਲੀ ਵੀ ਚੰਗੀ ਆ ਬਈ, ਆਏ ਨੀ।
ਸੈਕਸਰ ਦੀ ਹੈ। ਹਾਂ, ਤੁਰਦੀ ਤਾਂ ਵੇ ਜਿਵੇਂ ਗੱਭਣਾ ਤੇਰਾ ਕਿਲਾ ਸੋਹਣਾ
ਸਹੀ ਗੱਲ ਆ ਜੀ, ਤੋਰਾ ਖਤਰਨਾਕ ਆ, ਇਹ ਤਾਂ ਖੁੱਲੀਆਂ ਹੀ ਫਿਰਦੀ ਆ, ਛੱਡ ਦੇ ਚੱਲ ਵਿਚਾਰੀਆਂ ਖਾਈ ਜਾਣਗੀਆਂ ਬਸ।
ਉਹ ਵੀ ਸੋਹਣੀ ਖਾਈ ਜਾਂਦੀਆਂ ਜਾਂਦੀਆਂ ਨਹੀਂ ਕਿਤੇ।
ਠੀਕ ਹੈ, ਗਿਆਰਾਂ ਹਜ਼ਾਰ ਦਾ ਜੋੜਾ।
ਹਾਂਜੀ, ਗਿਆਰਾਂ ਹਜ਼ਾਰ ਦਾ ਜੀ। ਇਹ ਕਿੰਨੇ ਨੰਬਰ ਜੋੜਾ ਜੀ?
ਤੇ ਇਹ ਹੋ ਗਏ ਚਾਰ ਜੋੜੇ।
ਚੌਥੇ ਨੰਬਰ ਗਿਆਰਾਂ ਹਜ਼ਾਰ ਦਾ।
ਹਾਂ ਪੰਜ ਨੰਬਰ ਜੋੜਾ।
ਹਾਂਜੀ, ਆਹ ਦੇਖ ਲਓ ਜੀ,
ਠੀਕ ਆ, ਇੱਕ ਜਰਸੀ ਲਾਤੀ, ਇੱਕ ਲਾਤੀ ਡੱਬੀ ਤੋਂ।
ਇੱਕ ਐਚ ਐਫ I.
ਇਹ ਵੱਡੀਆਂ, ਇਹਨਾਂ ਦੀ ਉਮਰ ਕਿੰਨੀ ਆ?
ਇਹ ਇਹ ਵੀਰੇ ਬੱਚੀਆਂ ਥੋੜੀਆਂ ਲਿ ਦਿਖਾ ਦਿਖਾਉਣੇ ਦਿਖਾਉਣੇ ਵੀਰੇ, ਸਾਰੀ ਥੱਲੀ ਕਰਾਵਾਂਗੇ।
ਇਹਦੇ ਦੰਦ ਦਿਖਾ ਦੀ ਪਹਿਲਾਂ, ਬਾਅਦ ਚ ਖੋਲੀ ਯਾਰ, ਕਿਉਂਕਿ ਇਹ ਵੱਡੀ ਆ, ਵਹਿਮ ਨਾ ਹੋ ਜੇ ਕਿਸੇ ਨੂੰ ਐਵੇਂ।
ਨਹੀਂ ਨਹੀਂ ਕੋਈ, ਆਹ ਲਓ ਵੀਰੇ, ਖੀਰੀ ਕੱਚੀ ਜਮਾ ਲੈ।
ਲਓ ਓਕੇ, ਉਹਦੇ ਵੀ ਦਿਖਾ ਦੀ।
ਠੀਕ ਆ ਜੀ, ਦਿਖਾ ਦੇਣਾ ਵੀਰੇ।
ਇਹ ਵੱਡੀਆਂ, ਉਹ ਤਾਂ ਕਰਮ ਵਾਲੀਆਂ ਛੋਟੀਆਂ ਹੀ ਆ।
ਇਹ ਵੀਰੇ ਪਤਾ ਕੀ ਆ, ਇਹ ਜੋੜੀ ਹੈਗੀ ਤਾਂ ਲਿੱਸੀ ਆ, ਤੇ ਪਰ ਇਹ ਜੋੜੀ ਸਾਂਭਣੀ ਕੁਆਲਿਟੀ ਦੋਨਾਂ ਦੀ।
ਹਾਂ ਕੁਆਲਿਟੀ ਦੋ। ਲਓ ਓਕੇ ਓਕੇ ਆ ਜੀ ਦੰਦ।
ਲੈ ਵੀਰੇ, ਖੀਰੀ ਕਵਾਂਗੇ ਤਾਂ ਖੀਰੀ ਹੋਊਗੀ। ਹਾਂ
ਇਹ ਤਾਂ ਦਿਖਾਤੇ ਬਈ ਕੋਈ ਵਹਿਮ ਚ ਨਾ ਪੈ ਜਾਏ।
ਬਾਈ, ਇੱਕ ਮਿੰਟ ਤੈਨੂੰ ਮੈਂ ਚੀਜ਼ ਦਿਖਾਉਣਾ ਇੱਕ ਕੱਢ ਕੇ ਇਧਰ ਬਾਹਰ ਦਿਖਾਉਣਾ ਤੈਨੂੰ ਕੱਢ ਕੇ।
ਠੀਕ ਆ, ਬਾਹਰ ਲੈ ਕੇ ਚੱਲ।
ਇਹ ਇਹ ਫੁੱਲ ਗਾਰੰਟੀ ਵੀਰੇ, ਫੁੱਲ।
ਇਹਦੀ ਵੀ ਫੋਰ ਸ਼ੈਂਕ ਦੀ ਗਾਰੰਟੀ ਆ ਦੋਨਾਂ ਦੀ।
ਤੂੰ ਨਾ ਬਰਾੜ ਬੱਚਿਆਂ ਦੀ ਪਿੱਛੋਂ ਕਰਕੇ ਕੈਮਰਾ ਕੁਆਲਿਟੀ ਦਿਖਾਈ ਮਾੜੀ ਜੀ ਬੱਚੀ ਲਿੱਸੀਆਂ ਜ਼ਰੂਰ ਆ।
ਲਓ ਲਓ ਜੀ, ਕੁਆਲਟ ਲਿੱਸੀਆਂ, ਇਹ ਤਾਂ ਥੋੜੀਆਂ ਜਿਹੀਆਂ ਮੈਨੂੰ ਲੱਗਦਾ ਅੱਡ ਲਈਆਂ ਲੱਗਦੀਆਂ ਤੇਰੇ।
ਦੇਖ ਅੱਡ ਲਈਆਂ ਵੀਰੇ ਇਹ।
ਠੀਕ ਆ ਜੀ, ਕਿਉਂਕਿ ਇਹ ਥੋੜੀਆਂ ਜਿਹੀਆਂ ਨਾ ਘੱਟ ਸੇਵਾ ਵਾਲੇ ਘਰੋਂ ਆਈਆਂ, ਪਰ ਬਰੀਡ ਬਹੁਤ ਆ। ਵੇਲ ਕਿੱਡੀ ਆ ਇਹਦੀ ਡੱਬੀ ਦੀ।
ਯਾਰ ਇਹਦਾ ਮੈਨੂੰ ਦੱਸਿਆ ਉਹਨਾਂ ਨੇ ਦੋਨਾਂ ਦਾ, ਮੇਰੇ ਦਿਮਾਗੋਂ ਗੱਲ ਨਿਕਲ ਜਾਂਦੀ। ਇਹ ਹੈਗੀ ਆ ਸਹਿ ਸਹਿਕ ਦੇ ਸੀਮਨ ਦੀ ਆ, ਸਹਿਕ ਦੀ ਆ ਇਹ।
ਅੱਛਾ, ਸੈਗ ਦੇ ਸੈਗ ਦੇ ਸੈਗ ਸੈਗ ਦੇ, ਠੀਕ ਆ ਜੀ,
ਹਾਂ, ਸਹਿਕ ਦੀ ਆ। ਹਾਂ, ਮੈਨੂੰ ਚੇਤਾ ਭੁੱਲ ਜਾਂਦਾ, ਦੱਸਦੇ ਸਾਰੇ ਪੁੱਛ ਕੇ ਆਉਣਾ ਮੈਂ ਉੱਥੇ ਦਾ ਚੇਤਾ ਰਹੀ ਜਾਂਦਾ, ਫਿਰ ਘਰੇ ਨੂੰ ਭੁੱਲ ਜਾਂਦਾ।
ਠੀਕ ਆ, ਸੈਗ ਦੇ ਸੀਮਨ ਦੇ।
ਇੱਕ ਮਿੰਟ, ਇਹਦੀ ਬਰੀਡ ਦੇਖੀ ਮਾੜੀ ਲੈ ਬੱਚੀ ਦਾ।
ਸਹੀ, ਕੁਆਲਿਟੀ ਬਹੁਤ ਆ।
ਆ ਆ ਦੇ ਕੰਨ ਦੇ ਨੇ, ਕੱਦ ਬਹੁਤ ਆ ਬੱਚੀਆਂ, ਲਿੱਸੀਆਂ ਥੋੜੀਆਂ। ਲੈ ਬੰਨ ਦੇ ਵੀ।
ਲਿੱਸੀਆਂ ਸਾਂਭਣ ਵਾਲੀਆਂ ਇਹ ਤਾਂ ਬਈ, ਦੋ ਦੋ ਗੱਟੇ ਇਹਨਾਂ ਨੂੰ ਸਿੱਟੇ ਡੈਰੀ ਪ੍ਰੋਟੀਨ ਦੇ ਤੇ ਇਹਨਾਂ ਨੇ ਬਣ ਜਾਣਾ।
ਹਾਂ, ਤੇ ਤੈਨੂੰ ਤੈਨੂੰ ਇੱਕ ਮਿੰਟ, ਆ ਦੇਖੀ ਵੀਰੇ, ਆ ਥਾਣ ਵੇਖੀ, ਲੈ ਲੈ ਇੱਧਰ, ਮੁੱਲ ਵੀ ਲਿੱਸਾ ਹੀ ਕਰ ਦੇਣਾ ਆਪਾਂ ਇਹਦਾ।
ਫਿਰ ਮੁੱਲ ਵੀ ਆਪਾਂ ਉਹ ਜਿਹਾ ਕਰਾ ਦਿੰਨੇ ਆ, ਮੁੱਲ ਵੀ ਲਿੱਸਾ ਹੀ ਕਰਾ ਦਈਏ ਫਿਰ। ਕਿੰਨਾ ਲਿੱਸਾ ਮੁੱਲ
ਇਹ ਵੀਰੇ ਸੋਲਾਂ ਹਜ਼ਾਰ ਰੁਪਇਆ ਦਿੰਦਾ।
ਦੋਨਾਂ ਦਾ?
ਹਾਂ, ਦੋਨਾਂ ਦਾ।
ਦੋਨਾਂ ਦਾ ਸੋਲਾਂ ਹਜ਼ਾਰ।
ਬੱਚੀਆਂ ਸਾਰੀਆਂ ਬੱਚੀਆਂ ਤੋਂ ਵੱਡੀਆਂ ਵਾ।
ਸੇ ਬੱਚੀਆਂ ਵੱਡੀਆਂ ਹੈਗੀਆਂ, ਚੰਗੀਆਂ ਬੱਚੀਆਂ।
ਹਾਂ ਹਾਂਜੀ ਹਾਂਜੀ।
ਤੇ ਅੱਗੇ ਵੀਰੇ ਆ ਗਿਆ ਆਹ, ਇਹ ਕਿੰਨੇ ਜੋੜੇ ਹੋ ਗਏ ਮਗਰ? ਹੋ ਗਏ ਪੰਜ ਜੋੜੇ ਆਪਣੇ, ਛੇਵਾਂ ਜੋੜਾ।
ਪੰਜ ਹੋ ਗਏ ਜੀ।
ਤੇ ਇਹਦਾ ਦੋਨਾਂ ਦੇ ਸਿੰਗ ਲਈ ਫਿਰਦਾ ਹੈ ਤੂੰ,
ਛੇਵਾਂ ਜੋੜਾ ਵੀਰੇ, ਭਾਅ ਹੀ ਉਹੋ ਜਿਹਾ ਵਾ, ਰੁਪਈਆ ਤਿੰਨ ਤਿੰਨ ਸੌ ਲੱਗਣਾ ਸਿੰਘਾ ਦੁਕਾਨ ਤੋਂ, ਦੁੱਗਣਾ ਨਹੀਂ ਘਰੇ ਜਾਂਦੀਆਂ ਹੀ ਬਣ ਜਾਣੀਆਂ।
ਭਾ ਵੀ ਸਿੰਗਾਂ ਲਈ। ਇਹ ਤਾਂ ਦੁੱਧ ਤਾਂ ਇਹਨੇ ਦੇਣਾ, ਸਿੰਗਾਂ ਨੇ ਥੋੜੀ ਦੇਣਾ।
ਵਾਅਦੇ ਨਾ ਕਹਿ ਸਕਦਾ ਬਾਈ, ਸਿੰਘਾਂ ਨੇ ਥੋੜੀ ਦੇਣਾ। ਇੱਕ ਮਿੰਟ, ਤੈਨੂੰ ਬਾਹਰ ਕੱਢ ਦਈਏ?
ਠੀਕ ਆ,
ਲਿਆ ਬਾਈ ਬਾਹਰ ਲਿਆ।
ਬਾਹਰ ਹੀ ਲਿਆ ਇਹਨੂੰ। ਆਹ ਵੀ ਖੋਲ ਲਾ, ਕੱਲੀ ਕੱਲੀ ਖੋਲ ਲਾ, ਬਾਹਰ ਲੈ ਕੇ ਸਿੰਗਾਂ ਤੋਂ ਨਾ ਕਿਤੇ ਚੱਲ, ਜੋ ਬਰੀਡ ਬਹੁਤ ਆ।
ਥੱਲੇ ਝੋਲੀਆਂ ਰਖਾਈ ਕਦੇ ਇਹਨਾਂ ਦੋਨਾਂ ਦੀਆਂ, ਆਪਾਂ ਹੁਣੀ ਲਈਆਂ। ਹਾਂ, ਨਾ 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 ਨਾ,
ਭਾ ਵੀ ਫਿਰ ਓਡਾ ਕੀ ਹੋ ਜਾਣਾਗਾ, ਗੱਲ ਤੇਰੀ ਵੀ ਸਹੀ ਹੈ।
ਤੈਨੂੰ ਦਿਖਾਉਣਾ ਵੀਰੇ, ਦਿਖਾਉਣਾ। ਲਿਆ ਹੋਰ ਲਿਆ ਬਾਈ,
ਦੁੱਧ ਤਾਂ ਬਰੀਡ ਨੇ ਦੇਣਾ, ਸਿੰਗਾਂ ਨੇ ਥੋੜੀ ਦੇਣਾ।
ਮੱਛੀ ਸਾਂਭੀ ਬਹੁਤ।
ਆਹ jersey ਚ ਆ ਗਈ ਤੇ ਉਹ ਆ ਗਈ ਐਚ ਐਫ ਚ।
ਲਿਆ, jersey ਬਰੀਡ ਬਹੁਤ ਆ ਬੜਾ। ਲਿਆ ਕਮਾਈ ਇਧਰ, ਲੈ ਉਰੇ ਲੈ।
ਇਹ ਦੋ ਦੋ ਦੰਦ ਆ ਬਈ।
ਇਹ ਇਹਨੇ ਵੀਰੇ ਇੱਕ ਹੀ ਸਿੱਟਾ ਹਜੇ। ਆ ਫੜੀ ਪਰਲੀ ਸਿੱਟੀ, ਹਾਂ ਪਰਲੀ ਸਿੱਟੀ ਬਈ, ਆ ਪਰਲੀ ਫੜੀ ਬਈ, ਤੋ ਸਾਰੇ ਚੈੱਕ ਕਰਾ ਕੇ ਦੇਵਾਂਗੇ ਆਪਾਂ।
ਅੱਛਾ, ਸਿੱਟਿਆ ਹੀ ਆ। ਇੱਕ ਫੜ ਲਈ ਵੀਰੇ ਪਹਿਲਾਂ ਤੂੰ, ਇੱਕ ਜੇ ਦੰਦ। ਠੀਕ ਆ, ਲਓ ਚੈੱਕ ਕਰੋ, ਚੈੱਕ, ਇੱਕ ਦੰਦ।
ਇਹਨੇ ਵੀਰੇ ਇੱਕ ਸਿੱਟਿਆ ਹਜੇ, ਇਹ ਆ ਇੱਕ ਸਿੱਟਿਆ ਹਜੇ, ਇੱਕ ਆਇਆ। ਹਾਂ, ਇਹ ਆ ਦਿਖਾ ਦੇ ਬਈ, ਉਰੇ ਲਿਆ ਫੜ, ਮੈਂ ਦਿਖਾਉਣਾ।
ਤੇ ਦੂਜਾ ਵੀਰੇ ਆਹ ਫੜ ਲਈ ਵੀਰੇ।
ਆ ਮੈਨੂੰ ਫੜ, ਡਰਦੀਆਂ। ਹਾਂ ਹਾਂਜੀ, ਝੋਲੀਆਂ ਤਾਂ ਦੇਖੀ ਤੂੰ ਕਿੱਦਾਂ ਦੀਆਂ ਲੱਗੀਆਂ ਨੂੰ।
ਇਹਨਾਂ ਦੀ ਫੋਰ ਸ਼ੰਕ ਦੀ ਗਾਰੰਟੀ। ਠੀਕ ਆ,
ਇਹ ਇਹ ਆ ਦੋਂਦੀ ਆ ਜੀ, ਦੋਂਦੀ।
ਇਹ ਦੋਂਦੀ ਆ,
ਇਹ ਇੱਕ ਮਿੰਟ ਖੜਦਾ, ਇਹ ਝੋਲੀ ਦਿਖਾ ਦਿਓ, ਥੋੜਾ ਡਰਦੀ ਆ। ਉੱਥੇ ਬੰਨ ਕੇ ਦਿਖਾ ਦਈਏ, ਬੰਨ ਕੇ ਦਿਖਾ ਦੇ ਆ ਜਾ ਵੀ।
ਡਰੂਗੀ, ਬੰਨ ਕੇ ਦਿਖਾ ਦੇ, ਕੋਈ ਗੱਲ, ਲੈ ਚੱਲ। ਆਫਰ ਹੀ ਕਰਾ ਦੇਣਾ ਇਹਦਾ ਆਪਾਂ।
ਇਹ ਤਾਂ ਤੂੰ ਦੇਖ ਸਹੀ, ਤੂੰ ਲੈ ਬੰਨ
ਝੋਲੀ ਵਾਕਈ ਖਤਰਨਾਕ ਹੈ ਇਹਦੀ।
ਬਾਈ।
ਹੈ
ਦੋ ਆ ਬੱਚੀ ਗੱਬਨ ਨਿਕਲੂਗੀ, ਇਹਨੂੰ ਸੀਮਨ ਲੱਗਿਆ।
ਕਿਹੜੀ ਉਹ ਪਰਲੀ ਸੀ jersey?
ਆ ਜੀ ਆਪਾਂ ਖਾ ਦੇਣੇ ਦੇਣੀ। ਹਾਂ, ਇਹ ਇੱਕ ਮਿੰਟ ਖੜ, ਡਰਦੀ ਆ ਬੱਚੀ। ਆ ਦੇਖੀ ਬਾਈ ਝੋਲੀ ਦੇਖ ਲਈ, ਗੱਬਣਾ ਵਰਗੀ ਆ।
ਦੇਖ ਲਈ ਵੀਰੇ, ਦੇਖ ਲਈ, ਬਹੁਤ ਸੋਹਣੀ ਝੋਲੀ ਹੈ, ਸਹੀ ਗੱਲ ਆ। ਆਹ ਇਹਦੇ ਸੀਮਨ ਲੱਗਿਆ ਵਾ।
ਇਹ ਆ ਆ ਆ ਬੱਚੀ ਦੇਖੋ ਝੋਲੀ ਦੇਖ ਲਈ।
ਲਓ ਝੋਲੀ ਇਹਦੀ ਵੀ ਚੰਗੀ ਹੈ।
ਲੈ ਇਹ ਬੱਚੀ ਤਲੀ ਪੱਟੀ ਜਾਂਦੀ, ਇਹਨੂੰ ਪਤਾ ਗੱਬਨ ਨਿਕਲਿਆ, ਆਪਾਂ ਖਾਲੀ ਕਰਕੇ ਦੇਣੀ।
ਇਹਦੇ ਕਿੰਨਾ ਕਿੰਨਾ ਕੁ ਸਮਾਂ ਹੋ ਗਿਆ ਸੀਮਨ ਲੱਗੀ ਨੂੰ?
ਸਮਾਂ ਬਾਈ ਮਹੀਨੇ ਤੋਂ ਉੱਤੇ ਹੋ ਗਿਆ ਨੇ।
ਮਹੀਨੇ ਤੋਂ ਉੱਤੇ।
ਹਾਂ, ਨਹੀਂ ਆਪਾਂ ਕਰਾਈ ਨਹੀਂ ਨਾ, ਚੈੱਕ ਕਰਾਈ ਆਪਾਂ।
ਚਲ ਆਪਾਂ ਖਾਲੀ ਦੇਣੀ। ਠੀਕ ਹੈ ਜੀ।
ਹਾਂ,
ਤੇ ਜੇ ਕੋਈ ਸੱਜਣ ਬਈ ਸਾਰੀਆਂ ਹੀ ਲੈ ਜੇ।
ਸਾਰੀਆਂ
ਇੱਕ ਮਿੰਟ, ਇਹਦਾ ਮੁੱਲ ਤਾਂ ਰਹਿ ਹੀ ਗਿਆ।
ਇਹ ਵੀਰੇ ਮੁੱਲ ਨਾ ਜੋੜਾ ਆਪਾਂ ਪੰਦਰਾਂ ਨਹੀਂ, ਕੋਈ ਵੀਹ ਨਹੀਂ, ਕੋਈ ਅਠਾਰਾਂ ਨਹੀਂ, ਸਿਰਫ ਗਿਆਰਾਂ ਹਜ਼ਾਰ ਦਾ ਦੇ ਦੇਣਾ। ਹਾਂ, ਦੋਨੇ ਹੈ ਆਫਰ ਕਿ ਨਹੀਂ?
ਦੋਨੇ ਜੋੜੇ
ਤੇ ਜੇ ਕੱਲੀ ਕੱਲੀ ਲੈਂਦਾ ਕੋਈ ਛੇ ਛੇ ਹਜ਼ਾਰ ਦੀ, ਜੋੜਾ ਗਿਆਰਾਂ ਹਜ਼ਾਰ ਦਾ।
ਆਫਰ ਬਾਈ ਜੋੜਾ ਗਿਆ। ਤੇ ਜੇ
ਵੀਰੇ ਗੱਲ ਪਤਾ ਕੀ ਆ, ਚਲੋ ਸਿੰਘ ਦੋਨਾਂ ਦੇ ਸਿੰਘ ਦਿਖਾਈ ਜਾਣੇ ਹੁਣ ਵੀ ਨਿੱਕੇ ਨਿੱਕੇ ਫੋਟਾਂ, ਠੀਕ ਆ।
ਸਿੰਘਾਂ ਨੂੰ ਬਾਈ ਕੀ ਹੁੰਦਾ, ਇਹ ਕਿਹੜਾ ਮਾਰਦੇ ਆ।
ਅੱਜ ਜਾਂਦੇ ਜਾਂਦੇ ਆ ਬੱਚੇ ਸੀਮਨ ਲੱਗਿਆ, ਅਗਲਾ ਇਹਦੇ ਸੀਮਨ ਲਵਾ ਲਵੇ, ਫਰਕ ਆ।
ਹੂੰ ਤੇ ਸਾਰੀਆਂ ਲੈ ਜੇ
ਸਾਰੀਆਂ ਵੀਰੇ ਬਾਨੂ ਦਾ ਵੱਧ ਬਣਦਾ ਜੀ, ਸਾਰੀਆਂ ਲੈਂਦਾ ਆਪਾਂ ਪਚਾਸੀ ਹਜ਼ਾਰ ਦੀਆਂ ਬੱਚੀਆਂ ਦੇ।
ਇਕੱਠੀਆਂ, ਆਫਰ ਹੋਰ ਕੋਈ
ਹਾਂ, ਆਫਰ ਆਫਰ ਸੌ ਕਿਲੋਮੀਟਰ ਆਫਰ ਇਹ ਆ ਵੀ ਖਿੱਚ ਗਿਆ ਸੌ ਕਿਲੋਮੀਟਰ ਕਰਾ ਫਰੀ, ਸਿਰਫ ਸੌ ਕਿਲੋਮੀਟਰ ਪਚਾਸੀ ਹਜ਼ਾਰ ਦੀਆਂ ਵੱਛੀਆਂ ਦੇਵਾਂਗੇ, ਤੇ ਜੇ ਬਾਹਰ ਕਿਰਾਇਆ ਬਾਹਰ ਪੈਂਦਾ ਸੌ ਕਿਲੋਮੀਟਰ ਤੇ ਤੇ ਉਹ ਆਪਣਾ ਕਿਰਾਇਆ ਅਗਲਾ ਆਪ ਦੇਊਗਾ ਅੱਧਾ।
ਉੱਤੇ ਜਿਹੜਾ ਸੌ ਤੋਂ ਉੱਤੇ ਪੈ ਗਿਆ।
ਹਾਂਜੀ ਹਾਂਜੀ ਹਾਂਜੀ। ਬੱਚਿਆਂ ਨੂੰ ਬਾਈ ਕੈਮਰਾ ਨਾ ਮਾਰ ਕੇ ਫੜ, ਰੂਹ ਹੀ ਖੁਸ਼ ਹੋ ਜਾਂਦੀ ਯਾਰ ਖੜੀਆਂ ਦੇਖ ਕੇ।
ਲਓ ਜੀ, ਸਹੀ ਗੱਲ ਹੈ ਜੀ, ਕੁਆਲਟੀਆਂ ਬੜੀਆਂ ਚੰਗੀਆਂ, ਬਰੀਡ ਵੇਖ ਲਓ।
ਲੈ ਬਰੀਡ ਦੇਖ ਬੱਚਿਆਂ ਦੀ। ਬਰਾੜ ਸਾਹਿਬ ਇੱਥੋਂ ਵਿਖਾਇਓ ਮਾੜਾ ਜਿਹਾ, ਇੱਥੋਂ ਆ ਕੇ ਐ ਮੂੰਹ ਤਾਂ ਬਰੀਡ ਪਤਾ ਲੱਗ ਜਾਂਦੀ, ਉਹਦਾ ਪਿੱਠ ਤੋਂ ਪਤਾ ਨਹੀਂ ਲੱਗਦਾ।
ਲਓ ਜੀ,
ਬਸ ਇੱਥੇ ਮਾੜਾ ਦਿਖਾ ਦਿਓ ਕੈਮਰਾ ਸਿੱਧਾ ਮਾਰ ਕੇ, ਠੀਕ ਹੈ?
ਲਓ ਲਾ ਕਰੋ ਚੈੱਕ।
ਨਹੀਂ ਇੱਥੇ ਲੱਗਦਾ ਨਾ ਪਤਾ।
ਮੈਂ ਕਿਹਾ ਯਾਰ ਇੱਕ ਤੋਂ ਇੱਕ ਸਿਰਾ ਪੀਸ ਹੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ।